ਫੜ ਕੇ ਰੱਖੋ ਇੱਕ ਮਿੰਟ।
ਅੱਜ ਜਿਹੜਾ ਤੁਸੀਂ ਪੋਸਟਰ ਜਾਰੀ ਕੀਤਾ ਜੀ, ਉਸ ਸੰਬੰਧ ਵਿੱਚ?
ਅੱਜ ਜੋ ਇਸ਼ਤਿਹਾਰ ਪੋਸਟਰ ਜਾਰੀ ਕੀਤਾ ਵਾ, ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ, ਗੁਰੂ ਨਾਨਕ ਪਾਤਸ਼ਾਹ ਦੀ ਛੋਹ ਪ੍ਰਾਪਤ ਪਵਿੱਤਰ ਸਥਾਨ ਤੇ ਬਹੁਤ ਹੀ ਸਤਿਕਾਰਯੋਗ ਧਾਰਮਿਕ ਸ਼ਖਸੀਅਤਾਂ ਨੇ ਮੇਰੇ ਨਾਲ ਰਲ ਕੇ ਇੱਕ ਪੋਸਟਰ ਜਾਰੀ ਕੀਤਾ, ਇਸ਼ਤਿਹਾਰ ਜਾਰੀ ਕੀਤਾ ਹੈ, ਜਿਸ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਜਿਹੜਾ ਵਾ ਉਹ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਖੁੱਲ੍ਹਾ ਸੱਦਾ ਦਿੱਤਾ ਧਾਰਮਿਕ ਤੇ ਸਾਧ ਸੰਗਤ ਨੂੰ ਕਿ ਆਓ ਇਸ ਦਿਨ ਦੀਆਂ 16 ਦਸੰਬਰ ਦੀਆਂ ਜਿਹੜੀਆਂ ਰੌਣਕਾਂ ਨੂੰ ਇਹਨਾਂ ਨੂੰ ਵਧਾਈਏ ਤੇ ਆਪਣੇ ਵੱਡ ਵਡੇਰੇ ਮਹਾਂਪੁਰਸ਼ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਿਨ ਮਨਾਈਏ। ਇਸ ਸੰਬੰਧ ਵਿੱਚ ਜਿਹੜਾ ਵਾ ਇਹ ਪੋਸਟਰ ਜਾਰੀ ਕੀਤਾ ਗਿਆ। ਇਸ ਦਿਨ ਵਿੱਚ ਬਹੁਤ ਵੱਡੀ ਪੱਧਰ ਤੇ ਕੀਰਤਨੀ ਜਥੇ, ਢਾਡੀ ਜਥੇ ਤੇ ਕਵੀਸਰ ਜਥੇ ਜਿਹੜੇ ਨੇ ਉਹ ਭਾਗ ਲੈਣਗੇ ਤੇ ਸਾਧ ਸੰਗਤ ਦੇ ਨਾਲ ਰਲ ਕੇ ਉਸ ਦਿਨ ਨੂੰ ਯਾਦ ਕਰਾਂਗੇ ਜਦੋਂ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਨੂੰ ਛੱਡ ਕੇ ਗਏ।
ਇਹ ਕਦੋਂ ਤੋਂ ਪ੍ਰੋਗਰਾਮ ਸਟਾਰਟ ਹੋਣਗੇ ਜੀ ਇਹ ਜਿਹੜੇ ਨੇ?
ਇਹ 14 ਸਤੰਬਰ ਨੂੰ, ਦਸੰਬਰ ਨੂੰ ਅਖੰਡ ਪਾਠ ਰੱਖਿਆ ਜਾਵੇਗਾ, ਜਿਹਦਾ 16 ਨੂੰ ਭੋਗ ਪਵੇਗਾ ਤੇ ਲਗਭਗ ਉਦੋਂ ਪਹਿਲਾਂ ਵੀ ਅਸੀਂ ਪਿੰਡਾਂ ਵਿੱਚ ਇਹ ਪ੍ਰਚਾਰ ਕਰਾਂਗੇ ਤੇ ਗੁਰੂ ਨਾਨਕ ਪਾਤਸ਼ਾਹ ਦਾ ਦਿਨ ਜਿਹੜਾ ਖੁਸ਼ੀਆਂ ਖੇੜਿਆਂ ਨਾਲ ਮਨਾਵਾਂਗੇ। ਇਹ 14 ਸਤੰਬਰ ਤੋਂ ਗੁਰੂ ਸਾਹਿਬ ਦਾ ਅਖੰਡ ਪਾਠ ਜਿਹੜਾ ਵਾ ਬਾਣੀ ਦਾ, ਇਹ ਸ਼ੁਰੂ ਕੀਤਾ ਜਾਊਗਾ ਤੇ 16 ਸਤੰਬਰ ਨੂੰ ਇਹਦਾ ਜਿਹੜਾ ਵਾ ਭੋਗ ਪਏਗਾ। ਉਸ ਦਿਨ ਤੇ ਮਹਾਨ ਸ਼ਖਸੀਅਤਾਂ ਜਿਹੜੀਆਂ ਇਹਦੇ 'ਚ ਭਾਗ ਲੈਣਗੀਆਂ, ਢਾਡੀ ਜਥੇ, ਕਵੀਸਰੀ ਜਥੇ ਤੇ ਕੀਰਤਨ ਕਰਨ ਵਾਲੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਜਥੇ ਲੈ ਕੇ ਪਹੁੰਚਣਗੀਆਂ। ਤੇ ਮੈਂ ਖੁੱਲ੍ਹੇ ਤੌਰ ਤੇ ਸਾਧ ਸੰਗਤ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਉਦਣ ਹੁੰਮ ਹੁਮਾ ਕੇ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਆਓ ਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਅੰਤਮ ਸਮਾਂ ਉਹਨੂੰ ਯਾਦ ਕਰੋ।